ਹਾਂਜੀ, ਹਾਂਜੀ, ਲੈਟਰੀਨ ਬਾਥਰੂਮ ਜਾਈਦਾ ਸੀ ਅੱਗੇ, ਫੜ ਕੇ ਖੜਦੇ ਸੀ ਬੱਚੇ, ਛੱਡ ਕੇ ਆਉਣਾ। ਹੁਣ ਮੈਂ ਆਪੇ ਹੀ ਜਾਂਦੀ ਬਾਥਰੂਮ ਲੈਟਰੀਨ 'ਚ ਚਲ ਜਾਂਦੀ ਹਾਂ, ਨਹਾ ਵੀ ਲਈਦਾ ਵਾ, ਆਪਣੇ ਕੱਪੜੇ ਕੁੱਪੜੇ ਪਾਉਂਦੇ ਹਾਂ। ਬੜਾ ਬੜਾ ਫਰਕ ਆ, ਮੈਨੂੰ ਬਹੁਤ ਫਰਕ ਆ ਅੱਗੇ ਨਾਲੋਂ। 2 ਮਹੀਨਿਆਂ ਵਿੱਚ ਬਹੁਤ ਸੋਹਣਾ ਫਰਕ ਆ। ਮਹਾਰਾਜ ਹਰ ਇੱਕ ਨੂੰ ਠੀਕ ਕਰੇ। ਪਹਿਲਾਂ ਬਹੁਤ ਘੱਟ ਦਿਸਦਾ ਸੀ ਨਾ, ਇੱਧਰੋਂ ਖੱਬੀ ਅੱਖ ਤੋਂ ਦਿਖਦਾ, ਸੱਜੀ ਵੱਲੋਂ ਬਿਲਕੁਲ ਨਹੀਂ ਦਿਖਦਾ। ਹੁਣ ਇੱਧਰੋਂ ਦਿਸਦਾ ਵਾ ਮੈਨੂੰ। ਆਵੇ ਮੇਰੇ ਹੱਥ ਹੁੱਥ ਹਿਲਦੇ ਦਿਸਦੇ ਆ, ਉਂਗਲਾਂ ਵੀ ਦੀਂਹਦੀਆਂ ਵਾ। ਅੱਗੇ ਨਹੀਂ ਸੀ ਇੱਧਰੋਂ ਪਤਾ ਲੱਗਦਾ ਕਿ ਥੋੜ੍ਹੀ ਜਗ੍ਹਾ ਤੋਂ ਦਿਖਦਾ ਸੀ ਤੇ ਥੋੜ੍ਹਾ ਮੈਂ ਇੱਦਾਂ ਵੇਖਦੀ ਸੀ, ਇੱਥੋਂ ਪਤਾ ਲੱਗ। ਪਹਿਲਾਂ ਮੈਂ ਆਉਂਦੀ ਨੇ, ਪਹਿਲਾਂ ਵੀ ਦਿਖਾਈਆਂ ਕਿਤੇ, ਨਹੀਂ ਦਿਖਦਾ ਇੰਨਾ। ਤੇ ਹੁਣ ਅਸੀਂ 2 ਮਹੀਨੇ ਹੋ ਗਏ ਆਉਂਦਿਆਂ ਇੱਥੇ, ਦਵਾਈ ਪਾਉਂਦੀ ਆ, ਹੁਣ ਮੈਨੂੰ ਅੱਗੇ ਨਾਲੋਂ ਬਹੁਤ ਫਰਕ ਆ। ਤੇ ਮੈਨੂੰ ਬੱਚੇ ਵੀ ਤੁਰਦੇ ਫਿਰਦੇ ਦਿਸਦੇ ਆ, ਮੈਂ ਆਪਣਾ ਆਪ ਲੈ ਕੇ ਤੁਰ ਫਿਰ ਸਕਦੀ ਹਾਂ। ਹਾਂਜੀ, ਪਹਿਲਾਂ ਬਹੁਤ ਘੱਟ ਦਿਸਦਾ ਸੀ ਨਾ, ਇੱਧਰੋਂ ਖੱਬੀ ਅੱਖ ਤੋਂ ਦਿਖਦਾ, ਸੱਜੀ ਵੱਲੋਂ ਬਿਲਕੁਲ ਨਹੀਂ ਦਿਖਦਾ। ਹੁਣ ਇੱਧਰੋਂ ਦਿਸਦਾ ਵਾ ਮੈਨੂੰ। ਆਵੇ ਮੇਰੇ ਹੱਥ ਹੁੱਥ ਹਿਲਦੇ ਦਿਸਦੇ ਆ, ਉਂਗਲਾਂ ਵੀ ਦੀਂਹਦੀਆਂ ਵਾ। ਅੱਗੇ ਨਹੀਂ ਸੀ ਇੱਧਰੋਂ ਪਤਾ ਲੱਗਦਾ ਕਿ ਥੋੜ੍ਹੀ ਜਗ੍ਹਾ ਤੋਂ ਦਿਖਦਾ ਸੀ ਤੇ ਥੋੜ੍ਹਾ ਮੈਂ ਇੱਦਾਂ ਵੇਖਦੀ ਸੀ, ਇੱਥੋਂ ਪਤਾ ਲੱਗ। ਹਾਂਜੀ, ਹਾਂਜੀ, ਲੈਟਰੀਨ ਬਾਥਰੂਮ ਜਾਈਦਾ ਸੀ ਅੱਗੇ, ਫੜ ਕੇ ਖੜਦੇ ਸੀ ਬੱਚੇ, ਛੱਡ ਕੇ ਆਉਣਾ। ਹੁਣ ਮੈਂ ਆਪੇ ਹੀ ਜਾਂਦੀ ਬਾਥਰੂਮ ਲੈਟਰੀਨ 'ਚ ਚਲ ਜਾਂਦੀ ਹਾਂ, ਨਹਾ ਵੀ ਲਈਦਾ ਵਾ, ਆਪਣੇ ਕੱਪੜੇ ਕੁੱਪੜੇ ਪਾਉਂਦੇ ਹਾਂ। ਬੜਾ ਪਹਿਲਾਂ ਮੈਂ ਆਉਂਦੀ ਨੇ, ਪਹਿਲਾਂ ਵੀ ਦਿਖਾਈਆਂ ਕਿਤੇ, ਨਹੀਂ ਦਿਖਦਾ ਇੰਨਾ। ਤੇ ਹੁਣ ਅਸੀਂ 2 ਮਹੀਨੇ ਹੋ ਗਏ ਆਉਂਦਿਆਂ ਇੱਥੇ, ਦਵਾਈ ਪਾਉਂਦੀ ਆ, ਹੁਣ ਮੈਨੂੰ ਅੱਗੇ ਨਾਲੋਂ ਬਹੁਤ ਫਰਕ ਆ। ਤੇ ਮੈਨੂੰ ਬੱਚੇ ਵੀ ਤੁਰਦੇ ਫਿਰਦੇ ਦਿਸਦੇ ਆ, ਮੈਂ ਆਪਣਾ ਆਪ ਲੈ ਕੇ ਤੁਰ ਫਿਰ ਸਕਦੀ ਹਾਂ। ਹਾਂਜੀ, ਬੜਾ ਫਰਕ ਆ, ਮੈਨੂੰ ਬਹੁਤ ਫਰਕ ਆ ਅੱਗੇ ਨਾਲੋਂ। 2 ਮਹੀਨਿਆਂ ਵਿੱਚ ਬਹੁਤ ਸੋਹਣਾ ਫਰਕ ਆ। ਮਹਾਰਾਜ ਹਰ ਇੱਕ ਨੂੰ ਠੀਕ ਕਰੇ।